ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Mummy, ਤੁਸੀਂ ਕਾਹਤੋਂ ਗਾਜਰਾਂ ਛਿੱਲਣ ਦੇ ਹੋ? ਸਬਜ਼ੀ ਲਈ? ਨਹੀਂ, ਸਬਜ਼ੀ ਲਈ ਨੇ।
ਹਾਂ ਹਾਂ।
ਕੱਟ ਤੇ ਲਈਆਂ ਗਾਜਰਾਂ, ਵੇਖੋ ਕਿੰਨੀਆਂ ਪਈਆਂ।
ਗਾਜਰਾਂ ਹੋਰ ਪਾਉਣੀਆਂ ਨੇ ਆ ਜਿਹੜੀਆਂ ਮੰਗਾਈਆਂ ਨੇ ਦੁਕਾਨ ਤੋਂ।
ਚਲ ਇਹ ਛਿੱਲੋ, ਫਿਰ ਮੈਂ ਆ ਗਈ। ਠੀਕ ਹੈ, ਠੀਕ ਹੈ।
ਛਿੱਲੀਆਂ ਪਈਆਂ ਨੇ ਬਸ।
ਤੇ ਲੋ ਗਾਇਸ, ਅੱਜ ਅਸੀਂ ਬਣਾਣੀ ਆਲੂ ਗਾਜਰ ਮਟਰ ਦੀ ਸਬਜ਼ੀ ਤੇ ਬਣਾਣੀ ਵੀ ਬਾਹਰ ਚੁੱਲ੍ਹੇ ਤੇ ਹੈ। ਕਹਿੰਦੇ ਅਸੀਂ ਅੰਦਰ ਨਹੀਂ ਬਣਾਣੀ ਹੈਗੀ। ਤੇ ਸਬਜ਼ੀ ਸੁਬਜ਼ੀ ਕੱਟ ਲਈ ਹੈ ਆਪਾਂ, ਬਸ ਸਬਜ਼ੀ ਭਿਉਂ ਕੇ ਰੱਖਣੀ ਹੈ, ਧੋ ਕੇ ਰੱਖਣੀ ਹੈ ਚੰਗੀ ਤਰ੍ਹਾਂ। ਪਹਿਲਾਂ ਦਰਵਾਜ਼ਾ ਬੰਦ ਕਰ ਦਈਏ ਕਿਉਂਕਿ ਭਾਜੀ ਨਾ ਅੰਦਰ ਸੁੱਤੇ ਪਏ ਨੇ, ਫਿਰ ਨੀਂਦ ਖਰਾਬ ਹੋਊਗੀ। ਤੇ ਫਾਈਨਲੀ ਨਵੇਂ ਆਲੂ ਵੀ ਲੈ ਕੇ ਆਏ ਆ। ਤੇ ਪਹਿਲਾਂ ਮੇਰੇ ਸਰ ਦਾ ਮੈਸੇਜ ਆ ਗਿਆ, ਮੈਂ ਕੋਈ ਵੀਡੀਓ ਐਡਿਟ ਕੀਤੀ ਸੀਗੀ, ਸਰ ਕਹਿੰਦੇ ਗੁੱਡ ਵਰਕ। ਤੇ ਮੈਂ ਸਰ ਨੂੰ ਮੈਸੇਜ ਕਰ ਲਾਂ, ਦੁਬਾਰਾ ਤੁਹਾਡੇ ਨਾਲ ਗੱਲ ਕਰਦੀ ਹਾਂ। ਕਿੱਥੇ ਆ ਤੂੰ? ਸਰ ਦਾ ਮੈਸੇਜ ਆਇਆ, ਸਰ ਕਹਿੰਦੇ ਗੁੱਡ ਵਰਕ।
ਹਮ ਨਾਈਸ।
ਐਮਡੀ ਸਰ ਦਾ ਮੈਸੇਜ ਆਇਆ।
ਮੈਨੂੰ ਡਰੋ ਟਰੋਫੀਆਂ ਮਿਲਣੀ ਚਾਹੀਦੀਆਂ ਨੇ ਹੁਣ।
ਠੀਕ ਹੈ, ਚਲ ਮੱਧੂ ਆ ਜਾ ਪੁੱਤ। ਲਿਓ ਜੀ, ਦਮੂ ਕਹਿੰਦੇ ਮੈਨੂੰ ਦੋ ਟਰੋਫੀਆਂ ਮਿਲਣੀਆਂ ਚਾਹੀਦੀਆਂ ਕਿਉਂਕਿ ਅਸੀਂ ਦੋਨਾਂ ਨੇ ਕਰੀ ਸੀਗੀ। ਉਧਰ ਜਨਤਾ ਪਾਥੀਆਂ ਲੈ ਕੇ ਆ ਗਈ ਹੈ। ਆਵੇ ਆ ਗਈ। ਵੱਡਾ ਪਤੀਲਾ ਕਹਾਂ ਪਿਆ? ਦਮਨ, ਉਹਨਾਂ ਨੂੰ ਐ ਪੁੱਛੀ ਕਿ ਗਾਜਰਾਂ ਤੇ ਆਹ ਇਕੱਠੀਆਂ ਕਰਦਾ, ਗਾਜਰਾਂ ਤੇ ਮਟਰ ਆਲੂ ਇਕੱਠੇ ਕਰਦਾ। ਚਲੋ ਅੱਡ ਅੱਡ ਧੋ देते हैं, कोई हमें बता नहीं रहा ਇਕੱਠਾ ਕਰਨਾ ਕਿ ਨਹੀਂ ਕਰਨਾ। ਵੈਸੇ ਤਾਂ ਪਾਣੇ ਤਾਂ ਇਕੱਠੀਆਂ ਹੀ ਨੇ, ਪਰ ਚਲੋ ਪੁੱਛਣਾ ਫਰਜ਼ ਹੈ। ਚਲੋ ਜੀ, ਸਾਡਾ ਫਤਿਹ ਅੱਜ ਆਇਆ ਸੈਕਿੰਡ ਤੇ ਮੈਂ ਪੂਰਾ ਖੁਸ਼ ਆ, ਮੇਰਾ ਬਬਲੂ ਸੈਕਿੰਡ ਆਇਆ ਹੈ। ਤੇ ਸਾਰੇ ਖੁਸ਼ ਹੋਣਗੇ ਕਿ ਫਤਿਹ ਸੈਕਿੰਡ ਆਇਆ, ਹਨਾ? ਨਾਲੇ ਤੁਸੀਂ ਮੈਨੂੰ ਪਹਿਲਾਂ ਐਂ ਦੱਸਿਓ, ਫਤਿਹ ਕਹਿੰਦਾ ਮੈਂ ਸੈਕਿੰਡ ਆਇਆ। ਪਾਰਟਿਸਿਪੇਟ ਕਰਨਾ ਜ਼ਰੂਰੀ ਹੁੰਦਾ, ਨਾ ਕਿ ਜਿੱਤਣਾ ਹਾਰਨਾ। ਆਪਾਂ ਲਾਈਨ 'ਚ ਲੱਗੇ ਆ ਨਾ, ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ, ਹਨਾ ਫਤਿਹ? ਤੇ ਹੁਣ ਫਤਿਹ ਕਹਿ ਰਿਹਾ ਮੈਨੂੰ ਗਿਫਟ। ਕੱਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੈ, ਸਾਰਾ ਕੁਝ ਹੋਊਗਾ, ਫਿਰ ਆਪਾਂ ਕੱਲ ਤੁਹਾਨੂੰ ਗਿਫਟ ਵੀ ਦਵਾਵਾਂਗੇ ਸ਼ਾਮ ਨੂੰ। ਤੁਸੀਂ ਇੱਕ ਤਾਂ ਫਤਿਹ ਮੰਨਦੇ ਨਹੀਂ ਨਾ ਹੈਗੇ। ਲਓ ਜੀ, ਬਾਹਰੇ ਸਾਰਾ ਸੈਟਅਪ ਲੱਗ ਗਿਆ ਤੇ ਮੈਂ ਆਈ ਹਾਂ ਅੰਦਰੋਂ ਸਮਾਨ ਲੈਣ। ਆਪਾਂ ਚੱਲਦੇ ਹਾਂ ਸਾਰਾ ਸਮਾਨ ਲੈ ਕੇ, ਪਤੀਲਾ, ਸਬਜੀ, ਤੇਲ। ਮੇਰੇ ਪੁੱਤ ਨੂੰ ਗਿਫਟ ਦਵਾਵਾਂਗੇ ਫਤਿਹ। ਪਾਪਾ ਨੇ ਵੀ ਕਹਿ ਤਾ ਅੱਜ ਤਾਂ। ਪਾਪਾ ਕਹਿੰਦੇ ਸ਼ਾਪਿੰਗ ਸ਼ੁਰੂ ਕਰ ਦੋ। ਮੈਂ ਕਿਹਾ ਕਰ ਦਿੰਨੇ ਆ, ਕਰ ਦਿੰਨੇ ਆ। ਫਤਿਹ, ਕੀ ਕੀ ਲੈ ਕੇ ਚੱਲੀਏ ਪਹਿਲਾਂ? ਪਹਿਲਾਂ ਆਹ ਵਾਲਾ ਸਮਾਨ ਆ ਜਾ। ਆਹ ਲਸਣ ਵੀ ਪਿਆ ਅੰਦਰ ਅਜੇ।
ਡੱਬੀ ਪਤਾ ਨੀ ਕਿੱਥੇ ਵੇਖੀ। ਆ ਜਾ ਪੁੱਤ, ਅੰਦਰ ਆ ਜਾ ਪੁੱਤ। ਆ ਇਹਦੇ ਚ ਲਸਣ ਕੱਟਣਾ ਹੈ,
ਡੱਬੀ ਮੈਨੂੰ ਪਤਾ ਕਿੱਥੇ ਆ।
ਧੋਣੇ ਨਹੀਂ, ਇਹਦੇ ਚ ਲਸਣ ਕੱਟਣਾ।
ਡੱਬੀ ਮੈਨੂੰ ਪਤਾ ਕਿੱਥੇ ਆ।
ਆਹ ਲਸਣ ਪਿਆ ਉੱਥੇ ਕੱਟਣਾ ਵਿੱਚ ਹੀ।
ਉਹ ਡੱਬੀ ਮੈਨੂੰ ਪਤਾ ਕਿੱਥੇ ਆ।
ਹਾਂ, ਕੋਠੇ ਤੇ ਕਰਨ ਗਿਆ ਫਿਰ ਸੋਨੂੰ ਦੇ ਕੋਠੇ ਕੀ ਕਰਨ ਗਿਆ?
ਕੋਠੇ ਤੇ ਪਈ ਆ। ਆ ਸੋਨੂੰ ਦੇ ਕੋਠੇ ਤੇ।
ਪਟਾਕਾ ਨਹੀਂ ਚਲਾਉਣ ਗਿਆ ਸੀ ਗੱਲ।
ਮਤਲਬ ਫੜਾ, ਮੈਂ ਡੱਬੀ ਲੈ ਕੇ ਆਵਾਂ।
ਨਹੀਂ ਪੁੱਤ, ਲੈ ਆਉਂਦੇ ਦਮਨ ਦਾ ਕੋਠੇ ਡੱਬੀ ਪਈ, ਲਿਆ ਦੇ ਜੋ ਲੈ ਕੇ ਨਾ ਸਾਨੂੰ ਨਾ ਭੇਜੀ
ਲੈ ਕੇ ਕਿੱਦਾਂ? ਮੈਂ ਵੀ ਜਾ ਹੀ ਸਕਦਾ।
ਹੈ।
ਹਮ।
ਨਹੀਂ ਚੱਲੋਗੇ?
ਹਮ।
ਹਾਏ ਹਾਏ, ਆ ਕੀ? ਜਿੱਧਰ ਆਓ ਹੋਰ ਹੀ ਕੰਮ ਵਧਿਆ ਹੁੰਦਾ, ਕੰਮ ਬੰਦਾ ਕੋਈ ਹੋਰ ਕਰਨਾ ਹੁੰਦਾ। ਪਹਿਲਾਂ ਤਾਂ ਮੈਂ ਇਹੀ ਕਰਾਂ, ਉਹਨਾਂ ਦਾ ਬਾਹਰ ਹੀ ਰਹਿ ਜਾਣਾ ਸਮਾਨ। ਨਨਾਣ ਲੜਾਕੀ ਨਨਾਣ ਦੀ ਐਕਟਿੰਗ ਕਰ ਕਰਕੇ ਨਾ ਮੈਨੂੰ ਉਵੇਂ ਹੀ ਲੱਗੀ ਜਾਂਦਾ। ਸਾਰੇ ਜਾਣੇ ਦੇ ਸਪੈਸ਼ਲ ਫੋਨ ਆਉਂਦੇ ਕਿ ਏਡੀ ਭੈੜੀ ਨਨਾਣ। ਗਾਇਸ, ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਇਦਾਂ ਦੀ ਨਹੀਂ ਹੈਗੀ। ਮੈਨੂੰ ਰੋਲ ਹੀ ਆਪੋਜ਼ਿਟ ਮਿਲਿਆ, ਦੱਸੋ ਮੈਂ ਕੀ ਕਰਾਂ। ਇਹ ਤੋਂ ਬਾਅਦ ਨਾ ਇੱਕ ਹੋਰ ਵੀਡੀਓ ਆਊਗੀ, I don't know ਕਦੋਂ ਆਊਗੀ, ਉਹ ਤੁਹਾਨੂੰ ਦੱਸਣਗੇ ਹਨਾ ਕਦੋਂ, ਜਦੋਂ ਵੀ ਆਊਗੀ ਉਹ ਦੇਖਿਓ। ਉਹਦੇ 'ਚ ਮੈਂ ਭੋਲਾ ਬਣਿਆ ਹੋਇਆ ਜਿਹੋ ਜਿਹਾ ਮੈਂ ਹੈਗਾ। ਅੱਜ ਮੇਰੇ ਗੁੱਗੂ ਨੂੰ ਉੱਥੇ ਦੌੜਦਾ ਦੇਖ ਕੇ ਮੈਨੂੰ ਬੜਾ ਮਾਣ ਹੋਇਆ ਕਿ ਮੇਰਾ ਪੁੱਤ ਭੱਜਦਾ ਨਹੀਂ ਕਿਤੇ, ਮੇਰਾ ਪੁੱਤ ਭੱਜਦਾ, ਗਗਨ ਦਾ ਪੁੱਤ, ਬਲਿੰਦਰ ਦਾ ਪੁੱਤ ਹੈ। ਮੈਨੂੰ ਬੜੀ ਖੁਸ਼ੀ ਹੋ ਰਹੀ ਸੀਗੀ। ਮੇਰੀ ਗੁੱਗੂ ਨੂੰ ਇੰਨੀ ਦੁਖੀ ਕਾਹਤੋਂ ਹੋਈ ਪਈ ਆ? ਅੱਜ ਤੇ ਆ ਕੇ ਪੀਜ਼ਾ ਵੀ ਖਾਧਾ ਹੈ, ਫਿਰ ਕਾਹਤੋਂ ਦੁਖੀ ਹੈ? ਐ ਨਹੀਂ ਕਰਦੇ ਹੁੰਦੇ ਖਾਦੇ। ਅੱਜ ਤੁਸੀਂ ਮੇਰੀ ਗੱਲ ਸੁਣਾਇਆ ਕਰਿਓ। ਅੱਜ ਨਾ ਪਾਪ ਅੱਜ ਪਾਪਾ ਦੀ ਛੁੱਟੀ ਹੈ, ਰਾਤੀ ਤੁਸੀਂ ਪਾਪਾ ਨਾਲ ਗੱਲ ਕਰਿਓ, ਪਾਪਾ ਨਾਲ ਆਪਣਾ ਗਿਫਟ ਡਿਸਾਈਡ ਕਰਿਓ, ਠੀਕ ਹੈ ਪੁੱਤ?
ਗਿਫਟ ਦਿੱਤਾ ਕਿਸੇ ਨੇ ਤਾਂ ਹੈ ਕੁਛ ਆ।
ਕੀ ਗਿਫਟ ਲੈਣਾ?
ਪਾਪਾ ਆਣਾ ਪਾਪਾ ਨੇ ਕਦੋਂ ਗਿਫਟ ਪਹਿਲੀ ਜਿਹੜੇ ਛੇੜ ਲਓ।
ਚੱਲ ਦੱਸੋ, ਗਿਫਟ ਲੈਣਾ ਕੀ ਦੱਸੋ?
ਕੁਛ ਨਹੀਂ ਲੈਣਾ।
ਲੈ ਨਾ ਤਾਂ ਦੱਸੋ ਗਿਫਟ ਦਾ ਕੀ ਲੈਣਾ ਹੈ?
ਨਹੀਂ ਲੈਣਾ ਮੈਂ।
ਨਹੀਂ ਲੈਣਾ, ਕੈਂਸਲ।
ਹਮ।
ਮਰਜ਼ੀ ਤੁਹਾਡੀ ਫਿਰ। ਹੁਣ ਤਾਂ ਮੈਂ ਫਿਰ ਕੀ ਕਹਿ ਸਕਦੀ ਹਾਂ, ਫਿਰ ਤੁਸੀਂ ਕੈਂਸਲ ਹੀ ਕਰਤਾ। ਐ ਨਹੀਂ ਕਰਦੇ ਹੁੰਦੇ ਪੁੱਤ। ਮੰਮਾ ਦੀ ਕੀ?
ਮੈਨੂੰ ਅੱਜ ਦਾ ਅੱਜ ਹੀ ਆ। ਪਾਪਾ ਨੇ ਕਹਿੰਦੇ ਫਸਟ ਹੁੰਦਾ ਤੈਨੂੰ ਜੱਟ ਬੇਗ ਦਵਾਂਗਾ ਅੱਜ, ਤੇ ਕਹਿੰਦੇ ਕਹਿੰਦੇ ਸੈਕਿੰਡ ਆਈ ਫਿਰ ਤੈਨੂੰ ਛੋਟਾ ਟੋਏ ਦਵਾਂਗਾ, ਉਹ ਵੀ ਅੱਜ ਹੀ।
ਹੂੰ ਪੋਜੀਸ਼ਨ ਤੇ ਪੋਜੀਸ਼ਨ ਹੈ, ਜਿਹੜੀ ਮਰਜ਼ੀ ਆਵੇ। ਹੂੰ
ਫਿਰ ਅੱਜ ਦਵਾਇਆ ਹੈ ਨਹੀਂ।
ਕੋਈ ਨਹੀਂ, ਫਿਰ ਪਾਪਾ ਨਾ ਸੁੱਤੇ ਪਏ, ਉੱਥੇ ਥੱਕੇ ਆਏ ਸੀ, ਉੱਠਦੇ ਨੇ ਨਾ, ਫਿਰ ਗੱਲ ਕਰ ਲਈ ਪਾਪਾ ਨਾਲ। ਜੇ ਪਾਪਾ ਨੇ ਛੋਟਾ ਟੋਏ ਦਵਾਇਆ, ਕਿਹੜਾ ਟੋਏ ਲਓਗੇ? ਹੂੰ
ਉਹ ਯਾਰ ਡਾਕਟਰ ਲੋਕ ਜਿਹੜਾ ਉਧਰ ਮਾਮੀ ਉੱਤੇ ਜਿਹਦੇ ਉੱਤੇ ਬੈਠੀ ਸੀ।
ਜਿਹੜਾ ਮਾਮੀ ਨੇ ਦੇਖਿਆ ਸੀਗਾ, ਪਤਾ ਉਹ ਕਿੰਨੇ ਦਾ ਸੀ? ਪੰਦਰਾਂ ਹਜ਼ਾਰ ਦਾ।
ਹੁਣ ਤਾਂ ਹਰ ਚੀਜ਼ ਮਹਿੰਗੀ ਲੱਗਦੀ ਆ।
ਗੱਲ ਉਹ ਨਹੀਂ ਖੰਡ, ਉਹ ਟਰੈਕਟਰ ਚਲਾਉਣਾ ਕਿੱਥੇ ਆ ਜੀ, ਉਹ ਪਾਣੀ 'ਚ ਪੈ ਗਿਆ ਤੇ ਉਹਦੀ ਬੈਟਰੀ ਖਰਾਬ ਹੋ ਜਾਣੀ ਆ।
ਓਏ ਉਰੇ ਉਰੇ ਚਲਾਉਂਗਾ ਜਦੋਂ ਗੱਡੀਆਂ ਸਾਰੀ ਨਿਕਲ ਜਾਂਦੀਆਂ ਨੇ, ਜਦੋਂ ਸਾਰੇ ਜਾਂਦੇ ਨੇ ਕਿਤੇ ਤੋਂ।
ਚਲ ਠੀਕ ਹੈ, ਕੋਈ ਗੱਲ ਨਹੀਂ, ਦੇਖਦੇ ਆ, ਸੋਚਦੇ ਆ।
ਹਲਾ ਦੇਖਣਾ ਸੋਚਣਾ ਲੈਣਾ ਤੁਸੀਂ ਕੁਛ ਨਹੀਂ।
ਉਹ ਛੋਟਾ ਹੈ, ਜੇ ਉਹ ਛੋਟਾ ਹੈ ਤੇ ਉਦੋਂ ਵੱਡਾ ਤੇ ਫਿਰ ਪਤਾ ਹੀ ਜਹਾਜ਼ ਹੀ ਹੋਣਾ ਮੈਨੂੰ ਲੱਗਦਾ।
ਲੈਣਾ ਹੀ ਮੈਂ ਉਹ ਹੈ। ਜੇ ਨਾ ਦਵਾਇਆ ਉਹ ਫਿਰ ਮੈਂ ਉਹ ਲੂੰਗਾ ਜਿਹੜੀ ਮੋਲਾਂ ਚੱਲਦੀਆਂ ਗੱਡੀਆਂ, ਜਿਹੜੀ ਮੌਲ 'ਚ ਚੱਲਦੀਆਂ ਨੇ ਗੱਡੀਆਂ।
ਕਿਹੜੀਆਂ? ਉਹ ਵੀ ਇੰਨੇ ਦੀ ਏ, ਉਹ ਵੀ ਅੱਠ ਦਸ ਹਜ਼ਾਰ ਦੀ ਮਿਲੂਗੀ ਪੁੱਤ। ਉਹ ਪੁੱਤ ਛੋਟੇ ਬੱਚਿਆਂ ਲਈ ਉੱਥੇ ਦੇਖੀ ਸੀ, ਉਹ ਕਹਿੰਦੇ ਨਹੀਂ ਸੀ ਵੀ ਇਹਦੇ ਸਿਰਫ ਐਡਾ ਕੀ ਬੱਚਾ ਬੈਠ ਸਕਦਾ, ਕਹਿੰਦੇ ਦਸ ਪੰਦਰਾਂ ਕਿਲੋ weight ਲਈ ਹੈ ਇਹ। ਦੱਸੋ ਤੁਸੀਂ ਤਾਂ ਹੈਗੇ ਹੁਣ ਸੁੱਖ ਨਾਲ ਐਡਾ ਵੱਡਾ ਕਾਕਾ ਮੇਰਾ ਹੈ।
ਹਮ।
ਉਹ ਯਾਰ ਐ ਨਹੀਂ ਕਰਦੇ ਹੁੰਦੇ ਪੁੱਤ।
ਮੈਨੂੰ ਕੋਈ ਵੱਡਾ ਗਿਫਟ ਚਾਹੀਦਾ ਜਿਹੜਾ ਮੈਂ ਆਪ ਚਲਾਣਾ, ਪੂਰਾ ਵੱਡਾ।
ਤੁਸੀਂ ਐਂ ਕਰੋ, ਗੱਡੀ ਉਹ ਲੈ ਲਓ, ਪਾਪਾ ਆਉਣਗੇ ਨਾ ਤੇ ਗੱਡੀ ਉਹ ਲੈ ਲਓ, ਟੈਨਸ਼ਨ ਨਹੀਂ। ਨਾਲੇ ਮੈਨੂੰ ਤੇ ਪਾਪਾ ਨੂੰ ਘੁਮਾ ਲਿਆ ਜੀ, ਨਾਲੇ ਗੱਡੀ ਦੀ ਗੱਡੀ।
ਉਹ ਹੱਡੇ ਯਾਰ, ਬਸ ਨਹੀਂ ਕਰਿਆ ਕਰੋ
ਉਹ ਤੋਂ ਉਹ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਇਦਾਂ ਕਹਿੰਦਾ ਕਿ ਝੂਠੀ ਪ੍ਰੋਮਿਸ ਕਰਦਾ ਕਿ ਹਾਂ ਮੈਂ ਤੁਹਾਨੂੰ ਦਵਾਉਂਗੀ। ਪਹਿਲੀ ਗੱਲ ਤਾਂ ਉਹ ਇੰਨੀ ਐਕਸਪੈਂਸਿਵ ਹੈ ਪੰਦਰਾਂ ਹਜ਼ਾਰ ਦੀ, ਦੂਜੀ ਗੱਲ ਉਹ ਚਲਾਣੀ ਕਿੱਥੇ ਹੈ ਪਤਾ? ਇਹ ਵੀ ਤਾਂ ਮੈਨੂੰ ਦੱਸੋ ਨਾ ਪੁੱਤ। ਇੱਕ ਤੇ ਹੋਵੇ ਨਾ ਆਪਣੇ ਨੇੜੇ ਇੱਥੇ ਕਿਤੇ ਬਹੁਤ।
ਯਾਰ। ਉਹਨੇ ਚਲਾਣੀ ਹੈ ਜਦ ਸਾਰੀ ਗੱਡੀਆਂ ਨਿਕਲ ਜਾਂਦੀਆਂ ਨੇ।
ਚਲੋ ਵੈਸੇ ਮੈਂ ਤਾਂ ਤੁਹਾਨੂੰ ਕੋਈ ਗਿਫਟ ਦਾ ਪ੍ਰੋਮਿਸ ਕੀਤਾ ਨਹੀਂ ਸੀ, ਠੀਕ ਹੈ, ਬਟ ਪਾਪਾ ਨੇ ਕੀਤਾ ਸੀ, ਉਸ ਦਿਨ ਤੁਹਾਨੂੰ ਦੱਸ ਦੇਣਗੇ, ਠੀਕ ਹੈ। ਅਰੇ ਆਪਾਂ ਮੰਮਾ ਨੂੰ ਪੁੱਛ ਲੈਂਦੇ ਹਾਂ ਬਾਹਰੋਂ ਕੀ ਕਹਿੰਦੇ। ਆ ਜਾ ਫਿਰ।
ਪਤੀਲਾ ਸਾਫ਼ ਚੰਗੀ ਤਰ੍ਹਾਂ।
ਹਾਂ ਹਾਂ, ਧੋ ਕੇ ਮੈਂ ਮਾਂਜ ਕੇ ਲਿਆਂਦਾ ਵਿੱਚ।
ਚਾਹੀਦਾ ਹੁਣ ਕੋ ਸਾਰਾ ਹੀ ਸਮਾਨ ਦਾ।
ਮੈਨੂੰ ਇਹ ਦੱਸ ਦੋ ਨਾ ਹੁਣ ਫਿਰ ਤੇਲ ਲੈਣ, ਤੇਲ ਲਿਆਉਣਾ ਏ।
ਸਰਦਾਰ ਆਪਾਂ ਨੂੰ ਕਹਾ ਗਿਫਟ ਕਹਿ ਦੋ, ਗਿਫਟ ਲਿਆਉਣ ਤਾਂ ਜਾਣ ਕੇ ਕਹਿ ਨਹੀਂ ਇਹਨੇ।
ਕੀ ਹੋ ਗਿਆ?
ਹੁਣ ਤੁਸੀਂ ਗਿਫਟ ਕਿਹਾ ਵੀ ਵੱਡਾ ਹੀ ਲਿਆ ਕੇ ਦੇਵਾਂਗੇ ਤੇ ਹੁਣ ਉਹ ਪੰਗਾ ਪਾ ਕੇ ਬੈਠਾ।
ਉਹ ਤੇ ਫਸਟ ਦੀ ਗੱਲ ਹੋਈ, ਫਸਟ ਤੂੰ ਆਇਆ ਨਹੀਂ।
ਫਸਟ ਆਇਆ ਇਹ ਹੈ। ਹਾਂ, ਫਸਟ ਆਇਆ ਨਹੀਂ, ਅਸੀਂ ਕਦਾ ਗਿਫਟ ਦਈਏ?
ਹੋਈ ਕਿ ਨਹੀਂ ਗੱਲ ਫਸਟ ਦੀ? ਐ ਅੱਖਾਂ ਗਿੱਲੀਆਂ ਕਰਕੇ ਨਹੀਂ ਸਰਨਾ, ਮਿਹਨਤ ਵੀ ਕਰਨੀ ਪੈਂਦੀ ਹੁੰਦੀ ਗਿਫਟ ਲੈਣ ਵਾਸਤੇ।
ਕੋਈ ਨਹੀਂ, ਤੇ ਕੱਲ ਦਾ ਦਿਨ ਪਿਆ ਏ।
ਕੀ ਯਾਰ, ਇਹ ਕਰੋ।
ਪੋਜੀਸ਼ਨ ਤੇ ਆਈ, ਭਾਵੇਂ ਫਸਟ ਹੋਵੇ ਭਾਵੇਂ ਸੈਕੰਡ ਹੋਵੇ,
ਗੱਲ ਤੇ ਫਸਟ ਦੀ ਹੋਈ ਨਾ।
ਵਾਦਾ ਕਰ।
ਗੱਲ ਤੇ ਪੋਜੀਸ਼ਨ ਦੀ ਵੀ ਪੋਜੀਸ਼ਨ ਆਈ ਏ।
ਗੱਲ ਫਸਟ ਦੀ ਹੋਈ।
ਗਾਜਰਾਂ ਜ਼ਿਆਦਾ ਨਹੀਂ ਹੋ ਗਈਆਂ?
ਨਹੀਂ।
ਸਵੇਰੇ ਵੀ ਸਾਰਨਾ ਏ।
ਫਿਰ ਆਲੂ ਪਾ ਲਓ ਦੋ ਵੱਧ।
ਆਲੂ ਤੇ ਲਿਆ ਦੋ ਹੋਰ ਧੋ ਕੇ।
ਦੋ ਆਲੂ ਹੋਰ ਲਿਆ ਫਿਰ।
ਹੋਰ ਆਲੂ ਮੈਂ ਲਿਆਉਂਦੀ।
ਹਾਏ, ਗਾਜਰਾਂ ਤੇ ਕੀ ਛਿੱਲੀਆਂ, ਦੁਬਾਰਾ ਛਿੱਲਣੀਆਂ ਪੈ ਰਹੀਆਂ ਨੇ।
ਉਹ ਆਪਣਾ ਗਾਜਰ ਛਿੱਲਣ ਵਾਲਾ।
ਤੇ ਮਾਸੀ ਨੂੰ ਦੂਜੀ ਦੇ ਦੇ, ਮਾਸੀ ਦਾ ਵੇਟ ਜ਼ਿਆਦਾ।
ਇਹ ਮਿੰਦੇ ਨਾ।
ਦਮੂਆ ਦੇ ਕੇ ਨਾ ਉਹ ਤੋਂ ਬਾਅਦ ਤੂੰ, ਦਮੂਆ ਦੇ ਕੇ ਉਹ ਤੋਂ ਬਾਅਦ ਤੂੰ ਮੇਰੇ ਨਾਲ ਆ ਅੰਦਰੋਂ ਪੁੱਤ, ਸਮਾਨ ਲਿਆਉਣਾ ਇਕੱਠਾ ਕਰਕੇ, ਠੀਕ ਹੈ?
ਹੌਲੀ ਹੌਲੀ। ਪੀੜੀ ਲਿਆਓ ਪੀੜੀ।
ਪੀੜੀ ਦੂਜੀ ਦਾ ਨਹੀਂ ਪਤਾ ਕਿੱਥੇ ਪਈ।
ਆ ਪੀੜੀ ਲਿਆਂਦੀ ਆ, ਇੱਕ ਲਿਆਂਦੀ ਹੋਰ।
ਦੂਜੀ ਪੀੜੀ ਕਿੱਥੇ ਪਈ? ਉਹ ਪਈ ਦੂਜੀ ਪੀੜੀ। ਗਿਫਟ ਦੀ ਪ੍ਰੋਮਿਸ ਕੀਤੀ, ਹੁਣ ਮੁੱਕਰ ਗਏ ਸਾਰੇ। ਗਲਤ ਗੱਲ ਹੈ, ਇਦਾਂ ਬੱਚੇ ਨਾਲ ਪ੍ਰੋਮਿਸ ਨਹੀਂ ਕਰਨਾ ਚਾਹੀਦਾ, ਜਾਂ ਫਿਰ ਉਹਨਾਂ ਨੂੰ ਲੈ ਕੇ ਦਿਓ। ਉਹਨੇ ਆਪ ਤਾਂ ਕਿਹਾ ਨਹੀਂ ਸੀ। ਮੇਰਾ ਅਸਿਸਟੈਂਟ ਆ ਗਿਆ। ਚਲੋ ਅਸਿਸਟੈਂਟ ਸਾਹਿਬ, ਮੈਂ ਤੁਹਾਨੂੰ ਗਾਈਡ ਕਰਾਂ ਕਿਹੜਾ ਕਿਹੜਾ ਸਮਾਨ ਚੱਕਣਾ ਹੈ, ਉਹ ਚੱਕੋ।
ਚਲੋ ਚਲੋ।
ਦਮੂ, when someone appreciate us ਕਿਤਨੀ ਖੁਸ਼ੀ ਹੋਤੀ ਹੈ ਨਾ।
ਮਿੰਟ ਨਹੀਂ।
ਮੈਨੂੰ ਨਹੀਂ ਹੁੰਦੀ। ਦਮੂ, ਆ ਦੇਖ, ਇੱਕ ਇੱਕ ਤੇਲ ਦੀ ਕੈਨੀ ਚੱਕ ਲੈ, ਉਹ ਲੂਣਦਾਨੀ ਵਾਲਾ ਉਹ ਚੱਕ ਲੈ।
ਅਭੀ ਚੱਕ ਲੈ।
ਨਹੀਂ, ਇਹ ਨਹੀਂ ਚੱਕਣਾ, ਇਹ ਤਾਂ ਬਾਅਦ ਚ ਦੀਆਂ ਗੱਲਾਂ ਨੇ। ਚੁੱਲ੍ਹਾ ਆਪਾਂ ਉੱਥੇ ਬਾਲਿਆ ਹੈਗਾ, ਪਰ ਸਾਨੂੰ ਉੱਥੇ ਬਹਿਣਾ ਨਸੀਬ ਨਹੀਂ ਹੋਣਾ। ਮੈਨੂੰ ਤੇ ਦਮਨ ਨੂੰ ਇਹਨਾਂ ਨੇ ਭਜਾ ਭਜਾ ਕੇ ਮਾਰਨਾ ਹੁਣ। ਇਸੇ ਕਰਕੇ ਵੀਡੀਓ 'ਚ ਅਸੀਂ ਗਿਣ ਗਿਣ ਬਦਲੇ ਲੈਣੇ। ਦਮਨ, ਲੂਣਦਾਨੀ ਚੈੱਕ ਕੀਤੀ ਹੈ ਕਿ ਉਹਦੇ 'ਚ ਸਮਾਨ ਪੂਰਾ ਹੈ? ਕਮ ਬੈਕ।
ਫਿਰ ਰੱਖੀ ਕਾਤੋਂ ਆ ਜੇ ਸਮਾਨ ਹੀ ਨਹੀਂ ਹੈਗਾ?
ਕਈ ਵਾਰੀ ਘੱਟ ਹੁੰਦਾ, ਚੈੱਕ ਕਰਨੀ ਪੈਂਦੀ, ਮੇਨਟੇਨ ਕਰਨੀ ਪੈਂਦੀ। ਆਹ ਦੇਖ ਲੈ, ਚਾਹ ਬਣਾਈ ਹੋਈ ਸਿਆਣਿਆਂ ਨੇ।
ਝਰਨਾ ਪੈ ਰਿਹਾ।
ਹਾਂ, ਇਦਾਂ ਚਾਹਾਂ ਬਣਦੀਆਂ ਹੁੰਦੀਆਂ।
ਉਹ ਦੇਖ ਕਿੰਨਾ ਲੂਣ ਵਾ ਸੀ।
ਹੋਰ ਮੈਂ ਤੈਨੂੰ ਕਿਹਾ ਸੀ ਨਾ ਚੈੱਕ ਕਰ, ਮੈਨੂੰ ਪਤਾ ਨਾ ਆਪਣੇ ਟੱਬਰ ਦੇ ਲੱਛਣ।
ਉਹ ਲੈਂਡਲੋਰਡ ਜੱਟ ਹੀ ਡੱਕੂ ਜੱਟ ਆ, ਉਹ ਕੁੜੀ ਫੈਸ਼ਨਾਂ ਦੀ ਪੱਟੀ ਹੋਈ ਆ।
ਲੋਕ ਯਾਰ ਇੱਥੇ ਉਹ ਕੱਪੜਾ ਵੀ ਹੈ ਨਹੀਂ ਸਾਫ਼ ਕਰਨ ਵਾਲਾ। ਹੂੰ ਹੂੰ ਕੰਮ ਅੰਦਰ ਹੋਰ ਕਰੀਦਾ, ਹੋਰ ਹੀ ਕੰਮ ਵੱਧ ਜਾਂਦਾ ਆ।
ਓਏ ਹੋਏ, ਕੀ ਹੋਗਾ ਸੀ?
ਹੋਰ ਉਹ ਕਿੱਥੇ ਆ ਉਹ ਕੱਪੜਾ? ਮੇਰਾ ਪੁੱਤ ਗੁੱਸੇ ਹੋ ਕੇ ਪੈ ਗਿਆ ਹੁਣ। ਉਹਨੂੰ ਵੱਡੇ ਵੱਡੇ ਗਿਫਟਾਂ ਦੀ ਮੈਂ ਪ੍ਰੋਮਿਸ ਨਹੀਂ ਕਰਦੀ ਹੁੰਦੀ, ਮਤਲਬ ਮੈਂ ਤਾਂ ਨਹੀਂ ਕਰਦੀ because ਇੱਥੇ ਇੰਨੀ ਜਗ੍ਹਾ ਜੁਗਾ ਹੈ ਨਹੀਂ ਚਲਾਉਣ ਨੂੰ, ਸੋ ਚੀਜ਼ਾਂ ਖਰਾਬ ਹੁੰਦੀਆਂ ਨੇ ਤੇ ਕੋਈ ਫਾਇਦਾ ਨਹੀਂ ਹੈਗਾ ਇੱਦਾਂ ਪੈਸੇ ਖਰਾਬ ਕਰਨ ਦਾ, ਹੈ ਨਾ। ਤੇ ਹੁਣ ਉਹਨੂੰ ਕਹਿ ਤਾ, ਕਿਉਂਕਿ ਇੱਕ ਉਮੀਦ ਬਣ ਜਾਂਦੀ ਹੈ। ਹੁਣ ਉਹਨੇ ਉਮੀਦ ਲਗਾ ਲਈ ਕਿ ਹਾਂ ਗਿਫਟ ਮਿਲੂਗਾ। ਸੋ ਜਾਣਗੇ ਉਹ ਬਾਜ਼ਾਰ, ਉਹ ਕਹਿੰਦੇ ਬਾਜ਼ਾਰ ਜਾਵਾਂਗੇ, ਲਿਆ ਦਾਂਗੇ। ਪਰ ਭਾਈ ਸਾਹਿਬ ਜੀ ਕਹਿੰਦੇ ਕਿ ਮੈਨੂੰ ਹੁਣੇ ਚਾਹੀਦਾ। ਬੱਚਾ ਤਾਂ ਫਿਰ ਬੱਚਾ ਹੀ ਹੈ ਨਾ ਦਮਨ, ਗਲਤ ਗੱਲ ਨਹੀਂ ਹੈਗੀ ਵਿਚਾਰੇ ਦੀ। ਉਹਦਾ ਮੂਡ ਖਰਾਬ ਕਰਤਾ ਹੁਣ ਫਤਿਹ ਦਾ, ਹੋਰ ਕਿਹਦਾ।
ਕਿਹਦਾ?
ਉਹਨੇ ਖੁਦ ਤੋਂ ਕੁਛ ਨਹੀਂ ਕਿਹਾ, ਇਹਨਾਂ ਨੇ ਗਾਹ ਪਾ ਰੱਖਿਆ ਸੀ, ਤੈਨੂੰ ਆਹ ਗਿਫਟ ਦਵਾਂਗੇ, ਤੈਨੂੰ ਆਹ ਗਿਫਟ ਦਵਾਵਾਂਗੇ।
ਕਿੰਨੇ ਨੂੰ?
ਹੁਣ ਮੇਰਾ ਪੁੱਤ ਮੂਡ ਖਰਾਬ ਕਰਕੇ ਬੈਠਾ। ਮੈਨੂੰ ਅੱਜ ਪਤਾ ਕਿੰਨਾ ਮਾਣ ਹੋ ਰਿਹਾ ਸੀ ਕਿ ਮੇਰਾ ਬੱਚਾ, ਮਤਲਬ ਮੇਰਾ ਬੱਚਾ ਨੰਨਾ ਮੁੰਨਾ ਉੱਥੇ ਖੇਡ ਰਿਹਾ ਸੀਗਾ, ਭੱਜ ਰਿਹਾ ਸੀਗਾ, ਪੂਰੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਆਪਣੇ ਵੱਲੋਂ। ਅੱਛਾ ਤਾਂ ਹੁਣ ਆਟੇ 'ਚ ਤੇ ਉਹਦੇ 'ਚ ਰੋਟੀ ਰੋਟੀ 'ਚ ਕਿਹੜੀ ਰੋਟੀਆਂ ਪਕਾਉਣੀਆਂ ਨੇ?
ਕੀ ਪਤਾ।
ਫਿਰ ਮੈਂ ਆਟਾ ਉਟਾ ਗੁੰਨ ਕੇ ਆਵਾਂ ਨਾ, ਮੈਨੂੰ ਵੀ ਐ ਕਿ ਦੋ ਮਿੰਟ ਮੈਂ ਵੀ ਚੁੱਲ੍ਹੇ ਕੋਲੇ ਬਹਿ ਜਾਂਗੀ, ਮੈਂ ਅੰਦਰ ਹੀ ਗੇੜੇ ਲਾਈ ਜਾਊਂਗੀ, ਭਾਂਡੇ ਭੁੰਡੇ ਮੈਂ ਠਹਿਰ ਕੇ ਮਾਂਜਾਂਗੀ। ਆ ਮੇਰਾ ਬੱਬੂ ਨੀ, ਮੇਰੀ ਕੰਜ ਆ ਜਾ ਨੀ, ਮੇਰੀ ਕੰਜ ਆ ਜੇ, ਗੁੱਛੀ ਹੋ ਗਈ। ਪਪਲੀ ਪਾ ਲਓ, ਸਲੀਪਰ ਪਾ ਲਓ ਆਪਣੇ, ਚਲੋ ਚੱਲ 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 ਚੱਲ।
ਚੱਲ ਅੱਗੇ ਵਿੱਚ ਬੋਲਣ ਲੱਗ ਪੈ ਫਿਰ ਕਹਿੰਦਾ ਤੂੰ ਬੱਚਾ ਕੇ ਬੋਲਦਾ।
ਦਮੂ, ਟਮਾਟਰ ਵੀ ਨਾਲ, ਦੋ ਤਿੰਨ ਟਮਾਟਰ ਚੱਕੋ, ਟਮਾਟਰ ਟਮਾਟਰ ਟਮਾਟਰ। ਇਹ ਮੈਂ ਤਾਂ ਆਲੂ ਮਟਰ ਖਾਣ ਦਾ ਮੂਡ ਸੀ ਨਾ ਕਿ ਆਲੂ। ਆ ਕੀ ਕੀਤਾ ਤੂੰ? ਟਮਾਟਰ
ਕੀ ਧੋਤੀਆਂ?
ਧੋਣੇ ਨੇ ਲੈ, ਮੈਂ ਧਵਾਵਾਂ ਨਾਲ?
ਨਹੀਂ, ਬਸ ਕੋਈ ਨਾ।
ਚਲ ਠੀਕ ਹੈ, ਮੈਂ ਰੋਟੀਆਂ ਪੁੱਛਾਂ ਉਹਨਾਂ ਨੂੰ ਵੀ ਕਿਹੜੀਆਂ ਲਾਣੀਆਂ, ਮੈਂ ਫਿਰ ਆਟਾ ਉਟਾ ਗੁੰਨਦਾ ਵਾਂ।
ਪਹਿਲਾਂ ਮੱਕੀ ਦਾ ਆਟਾ ਦੇਖਾਂਗੇ। ਗਾਜਰਾਂ ਦੀ ਸਬਜ਼ੀ ਨਾਲ ਸਾਰੇ ਮੱਕੀ ਦੀ ਰੋਟੀ ਖਾਂਦੇ ਨੇ। I don't know, ਮੈਨੂੰ ਕਦੀ ਕਦੀ ਟੇਸਟੀ ਲੱਗਦੀ ਹੈ। ਇੱਥੇ ਨਵੇਂ ਆਲੂ ਰੱਖੇ ਸੀ ਨਾ ਤੇ ਮਿੱਟੀ ਦੀ ਕਿਰਕਿਰ ਕਿਰਦੀ ਹੋਈ ਪਈ ਆ। ਓਹੋ, ਕੱਪੜਾ ਮਾਰਦੀ ਹਾਂ ਮੈਂ ਇੱਥੇ ਪਹਿਲਾਂ। ਆਪਣਾ ਕੰਮ ਇੰਨੀ ਮਿਹਨਤ ਨਾਲ ਕਰ ਰਹੀ ਤੇ ਦਮੂ ਦੇ ਆਲੂ ਧੋਣ ਦਾ ਤਰੀਕਾ ਦੇਖੋ। ਉਹ ਕਿੱਥੇ ਗਿਆ ਤੇਰਾ ਕਾਂਟਾ, ਛੁਰੀਆਂ ਫੜੀਆਂ ਜਿਹੜੀਆਂ ਰੱਖਤੀਆਂ।
ਉਹ ਰੱਖਤੇ ਉਧਰ।
ਤੇ ਦਮੂ ਨੇ ਆਲੂ ਆਂਡੇ ਅੰਡੇ ਕੱਢ ਕੇ ਲਿਆ ਰਹੀ ਹੈ। ਰੱਖਾਂਗੀ ਦੇ ਇਹਨੂੰ ਹੁਣ ਸਰਪ੍ਰਾਈਜ਼।
ਨਾ ਨਾ, ਆ ਪੀਜ਼ਾ ਖਵਾਤਾ ਢਾਈ ਸੌ ਰੁਪਏ ਦਾ ਆ।
ਸਰਪ੍ਰਾਈਜ਼ ਤੇ ਬਾਹਰ ਚਲੋ ਰੋਟੀ ਬਣਾਉਣ ਦਾ ਸਰਪ੍ਰਾਈਜ਼ ਹੀ, ਹੋਰ ਕੀ ਹੈ। ਹਾਂਜੀ,
ਪ੍ਰਾਹੁਣੇ ਆ ਗਏ।
ਪਤਾ ਨਹੀਂ ਕੌਣ ਹੈ।
ਇਹ ਅੱਜ ਪਾਮ ਪਲਾਜ਼ਾ ਗਏ, ਹੁਣ ਮਾੜੀ ਮੋਟੀ ਗੱਲ ਹੀ ਕਿਤੇ।
ਅੱਛਾ ਜੀ, ਪਾਮ ਪਲਾਜ਼ਾ ਘੁੰਮ ਗਏ ਹੈ ਅੱਜ।
ਹੋਰ ਹੋਰ
ਵਧੀਆ, ਚੰਗਾ, ਹਾਂ ਤਾਂ ਖੁਸ਼ੀ ਹੁੰਦੀ ਕਿ ਜਾਓ।
ਹੋਰ ਬਹਿ ਥੱਲੇ ਆਈ ਵੀ ਥੱਲੇ ਬੈਠੇ।
ਹੋਰ ਇੱਥੇ ਬਹਿ ਜਾਓ, ਸਾਡੇ ਨਾਲ ਹੀ ਬਹਿ ਜਾਓ।
ਉਧਰ ਆ ਜਸਿੰਦਰ ਕੰਨ ਬਣਾਈ ਇਧਰ ਕਰਕੇ ਰੌਲਾ, ਸਾਡੇ ਮੁੰਡੇ ਨਾਲ ਲੜਾਈ ਹੋ ਗਈ ਫਤਿਹ ਨਾਲ।
ਦਮੂ ਇੱਧਰ ਆ ਜਾ ਪੁੱਤ। ਚੱਲ ਐ ਕਰ ਆਂਟੀ ਤੋਂ।
ਇਹ
ਚਲੋ।
ਲੋ ਜੀ, ਮੱਕੀ ਦੀ ਰੋਟੀਆਂ ਹੋ ਗਈਆਂ ਕੈਂਸਲ। ਮੈਂ ਇਹਨਾਂ ਨੂੰ ਪੁੱਛਿਆ ਵੀ ਮੈਂ ਦੂਜਾ ਆਟਾ ਗੁੰਨ ਲਾਂ, ਆਉਂਦੀਆਂ ਹੀ ਲਾਣੀਆਂ। ਲੋ ਜੀ, ਮੱਕੀ ਦੀਆਂ ਰੋਟੀਆਂ ਹੀ ਬਣਾਵਾਂਗੇ। ਕਹਿੰਦੀ ਮੈਂ ਲਾਨੀ ਆ। ਹੂੰ ਫਤਿਹ, ਤੁਸੀਂ ਮੱਕੀ ਦੀ ਰੋਟੀ ਖਾਓਗੇ ਕਿ ਕਣਕ ਦੀ?
ਅਹ, ਕਰ ਗਈ।
ਰੋਟੀ ਖਾਵੇ ਕਣਕ ਦੀ, ਵਹੁਟੀ ਆਵੇ ਛਣਕ ਦੀ, ਬੋਲਦੇ ਹੁੰਦੇ ਸੀ ਏਦਾਂ। ਹਾਂ,
ਸਬਜ਼ੀ ਥੋੜੀ ਜਿਹੀ ਪਾ ਕੇ ਦੇ ਨੂੰ ਮਿਰਚ ਕਿਵੇਂ ਦਾ
ਮੈਂ ਕਿਹਾ ਬੋਲਦੇ ਹੁੰਦੇ, ਰੋਟੀ ਖਾਵੇ ਕਣਕ ਦੀ, ਵਹੁਟੀ ਆਵੇ ਛਣਕ।
ਬਹੁਤੀ ਸੜਕ ਦੀ ਆਉਂਦੀ ਹੁੰਦੀ ਝਾੜ ਕੇ, ਉਸ ਤੋਂ ਬਾਅਦ ਨਾ ਸੜਕ ਦੀ ਵਿਚਾਰੀ।
ਨਹੀਂ, ਜਿਹਨਾਂ ਨੇ ਹੁੰਦਾ, ਜਿਹੜੇ ਰੱਖਦੇ ਨੇ ਛਣਕਦੀਆਂ, ਜਿਨ੍ਹਾਂ ਨੇ ਨਹੀਂ ਆ ਉੱਥੇ ਹੁਣ ਫਿਰ ਕੀ ਕਰ ਸਕਦਾ ਬੰਦਾ। ਅਸੀਂ ਵੈਬ ਸੀਰੀਜ਼ ਇਹੀ ਕੁਛ ਤੇ ਦਿਖਾ ਰਹੇ ਆ। ਫਿਰ ਹੁਣ ਮੈਂ ਦੂਜਾ ਆਟਾ ਵੀ ਗੁੰਨਦਾ ਥੋੜਾ ਜਿਹਾ।
ਆਹੋ ਵੀ ਨਾਲ ਬੋਲਾ ਤੇ ਮੱਕੀ ਵਾਲਾ ਛਾਣ ਕੇ ਰੱਖ ਲੈ।
ਚੰਗਾ। ਤੇ ਲੋ ਜੀ, ਸਬਜ਼ੀ ਆਪਣੀ ਬਣ ਗਈ ਆ। ਹੁਣ ਆਪਾਂ ਲੂਣ ਮਿਰਚ ਟੈਸਟ ਕਰਨ ਲੱਗੇ ਆ।
ਤਾਂ ਤੇ ਗਲਤ ਲਾਇਆ ਹੋਣਾ ਮੰਜਾ ਇੱਥੇ।
ਦੇਖੀਏ ਇੱਧਰ ਆਪਣਾ ਨਾਲ ਨਾਲ ਦੇਖੋ ਕੰਮ ਵੀ ਚੱਲ ਰਿਹਾ ਆ। Struggle struggle struggle. ਨਾਲੇ ਰੋਟੀ ਬਣਾਉਣੀ ਹੈ ਤੇ ਨਾਲੇ ਆਪਾਂ ਵੀਡੀਓ ਪਾਣੀ ਹੈ ਤੇ ਉਹਦੀ ਤਿਆਰੀ ਕਰ ਰਹੇ ਨੇ।
ਚਲੋ ਕਰਾਂਗੇ ਤੇ
ਜਿਹੜੇ ਨਵੇਂ ਕੱਪੜੇ ਆਏ ਨੇ, ਬੜੇ ਪਿਆਰੇ ਪਿਆਰੇ ਕਲਰ ਆਏ ਸਾਰੇ। ਮੈਂ ਖੁਦ ਸੂਟ ਰੈਡੀ ਕਰਵਾਉਣੇ ਨੇ, ਵਿਆਹ ਵੀ ਜਾਣਾ ਤੇ ਯਾਰ ਮੈਂ ਵੀ ਸੂਟ ਇੱਕ ਅੱਧਾ ਰੈਡੀ ਕਰਵਾਉਣਾ ਹੈ।
ਇੱਥੇ ਹੋਰ ਹੋਰ ਦੱਸੀ ਜਰਾ ਕੁੜੀ ਦੇ ਕਹਿੰਦਾ ਵਿੰਨੋ ਕੁੜੀ ਦੇ ਕੰਨ ਬੂਹੇ ਆਈ ਜਾਂਦੀ ਤੇ ਉਹਨੂੰ ਆਈ ਵਿੰਨੋ।
ਪਰ ਮੈਂ ਬੂਹੇ ਬਾਈ ਜਨ ਵਿੰਨੋ ਕੁੜੀ ਦੇ ਕੰਨ। ਹੁਣ ਤੂੰ ਵੀਡੀਓ ਬਣਾ ਕੇ ਰੋਟੀ ਬਣਾਏਂਗੀ ਫਿਰ?
हाँ हाँ, वो तू आटा गुन की तैयारी करके रख। बबलू के पास से लेट ले आओ एक लेट, वो इधर यहाँ तारे ठोक दो और बल्ब लगा लो।
ਕੀ ਲਿਆਓ? ਉਹ ਫਲੈਟ ਵਾਲਾ ਕੰਮ ਤੇ ਭਾਜੀ ਕਰਨਗੇ।
ਉਹ ਚੱਕ ਕੇ ਲਿਆਉਣਾ ਫਿਰ ਬਬਲੂ ਖਾਇਆ ਤੇ ਮਰ ਗਿਆ।
ਉੱਥੇ ਖਾਸਾ ਜਗਾੜਮੈਂਟ ਪਿਆ। ਚਲੋ ਗਾਇਸ, ਉਧਰੋਂ ਲਾਈਟ ਵੀ ਲਿਆਈਏ ਤੇ ਮੈਂ ਆਟਾ ਵੀ ਗੁੰਨਾ ਤੇ ਨਾਲ ਮੈਂ ਸਬਜ਼ੀ ਟੇਸਟ ਕਰਕੇ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੱਦਾਂ ਦੀ ਬਣੀ। ਹੁਣੇ ਹੀ ਦੱਸ ਦਿੰਦੀ ਹਾਂ। ਪਹਿਲਾਂ ਮੈਂ ਆਲੂ ਖਾਣਾ, ਮੇਰਾ ਫੇਵਰੇਟ।
ਪਤਾ ਕੀ ਹੋਇਆ, ਜਿਹੜਾ ਮੈਂ ਆਲੂ ਮੂੰਹ ਚ ਪਾਇਆ ਨਾ, ਬਾਹਲਾ ਹੀ ਗਰਮ ਸੀ, ਮੇਰੇ ਕੋਲ ਬੋਲਿਆ ਹੀ ਨਹੀਂ ਗਿਆ। ਤੇ ਸਬਜ਼ੀ ਵਧੀਆ ਬਣੀ ਹੈ, ਟੇਸਟੀ ਹੈ, ਪਰ ਜੋ ਟੇਸਟ ਇੱਕ ਪੁਰਾਣਾ ਜਿਹਾ ਹੁੰਦਾ ਹੁੰਦਾ ਨਾ ਬਹੁਤ ਪਹਿਲਾਂ, ਉਹ ਨਹੀਂ ਮੈਨੂੰ ਲੱਗਿਆ। ਬਾਕੀ ਓਵਰਆਲ ਸਬਜ਼ੀ ਵਧੀਆ ਬਣੀ। ਤੇ ਚੁੱਲ੍ਹੇ ਥੱਲੇ ਅੱਗ ਵੀ ਬੁੱਝ ਗਈ। ਫਤਿਹ, ਮੈਨੂੰ ਅੰਦਰੋਂ ਪੌਣਾ ਲਿਆ ਕੇ ਦਓਗੇ ਤਾਂ ਕਿ ਮੈਂ ਸਬਜ਼ੀ ਥੱਲੇ ਲਾ ਜਾ ਹੈ ਖੰਡ, ਫਿਰ ਮੈਂ ਆਟਾ ਛਾਣਨ ਜਾਵਾਂ, ਕਿਤੇ ਇਹ ਨਾ ਨਾ ਹੋਵੇ ਸਬਜ਼ੀ ਥੱਲੇ ਲੱਗ ਜੇ।
ਆ ਪਹਿਲਾਂ ਆਹ ਖੋਲ ਕੇ ਦੋ ਮੈਨੂੰ।
ਲੋ ਜੀ, ਪਹਿਲਾਂ ਇਹ ਖੋਲ ਕੇ ਦਿਓ, ਪਹਿਲਾਂ ਇਹ ਕੰਮ ਜ਼ਰੂਰੀ ਹੈ। ਚੱਕੋ ਦੀਦੀ, ਅੰਦਰੋਂ ਆਈ, ਮੈਂ ਭੁੱਲ ਗਈ। ਜਾ ਫਤਿਹ, ਤੂੰ ਲੈ ਕੇ ਆ ਮੇਰਾ ਪੁੱਤ, ਭੱਜ ਕੇ ਜਾ, ਮੈਨੂੰ ਪੌਣਾ ਲਿਆ ਦੋ ਬਸ, ਤੇ ਮੈਂ ਉਹ ਕਰਦਾ ਸਬਜ਼ੀ ਲਾ ਦਾਂ।
ਕੀ ਕੀ
ਠੀਕ ਹੈ, ਭੱਜ ਕੇ ਆਈ ਮੇਰੀ ਜਾਨ। ਹਾਇਆ, ਮੇਰੀ ਚੁੰਨੀ ਇੱਥੇ ਪਈ ਹੈ। ਗਾਇਸ, ਪਲੇਟ ਮੇਰੀ ਨਾ ਧਨੀਏ ਵਾਲੀ ਹੈ। ਆਹ ਦੇਖੋ ਸਬਜ਼ੀ ਦਾ ਟੈਕਸਚਰ ਦੇਖੋ, ਬਾਹਲੀ ਘੈਂਟ ਲੱਗ ਰਹੀ ਹੈ। ਤੇ ਜਦੋਂ ਇਹਦੇ 'ਚ ਹੁਣ ਪਾਇਆ ਨਾ ਘਿਓ ਘਿਆ, ਤੇ ਬਹੁਤ ਘੈਂਟ ਲੱਗਣੀ ਹੈ ਇਹ, ਬਹੁਤ ਟੇਸਟੀ ਬਣੀ ਹੈ। ਚਲੋ ਗਾਇਸ, ਠੀਕ ਹੈ, ਵੀਡੀਓ ਆਪਾਂ ਕਰਦੇ ਹਾਂ ਇੱਥੇ ਐਂਡ, ਕਿਉਂਕਿ ਹੁਣ ਰੋਟੀ ਪਾਣੀ ਬਣਾਉਣਾ, ਉਦੋਂ ਬਾਅਦ ਸਵੇਰ ਦੀ ਤਿਆਰੀ ਕਰਨੀ ਹੈ, ਕਿਉਂਕਿ ਅੱਜ ਸਕੂਲ 'ਚ ਨਾ ਸਪੋਰਟਸ ਮੀਟ ਸੀ ਨਾ, ਅੱਜ ਵੀ ਤੁਹਾਨੂੰ ਦੱਸਿਆ ਸੀ, ਤਾਂ ਕੱਲ੍ਹ ਉਹਦਾ ਹੈਗਾ ਫਾਈਨਲ ਡੇ, ਤਾਂ ਮੈਂ ਆਪਣੀ ਯੂਨੀਫਾਰਮ ਵਗੈਰਾ ਪ੍ਰੈਸ ਕਰਕੇ ਰੱਖਣੀ ਹੈ। ਤੇ ਇੱਕ ਮੇਰੀ ਬਲੈਕ ਕੋਟੀ ਨਹੀਂ ਹੈਗੀ, ਮੈਂ ਉਹ ਲੱਭ ਕੇ ਰੱਖਣੀ ਹੈ। ਤੇ ਓਕੇ, ਟਾਟਾ, ਬਾਏ ਬਾਏ। ਤੇ ਮੇਰੀ ਗੁਗਨੋ ਆ ਗਈ ਆ ਮੋਨਾ ਲੈ ਕੇ, ਨੀ ਮਾਂ ਛੱਡ ਕੇ ਕਿਸੀ ਦੇ ਦੋ ਮੰਮਾ ਨੂੰ, ਇੱਕ ਕਿਸੀ ਦੇ ਦੋ ਮੰਮਾ ਨੂੰ, ਸਭ ਦੇ ਸਾਹਮਣੇ। Bye bye.
Bye bye ਕਰ ਦੋ ਸਾਰਿਆਂ ਨੂੰ।
ਬਾਏ।
ਦੀਦੀ, ਬਬਲੂ ਹੋਰਾਂ ਕੋਲੋਂ ਲਾਈਟ ਲੈ ਆਇਓ ਇੱਕ,
ਕੰਮ ਕਰ ਰਹੇ ਹੋ, ਲੈ ਕਿਵੇਂ ਲਿਆਵਾਂ?
ਦੇ ਲਈ ਜੇ ਇੱਕ ਫ੍ਰੀ ਹੋਈ ਤਾਂ।